ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sanjh Punjab di TV ਤੇ ਮੈਂ ਗੁਰਪ੍ਰੀਤ ਪੱਕਾ। ਅੱਜ ਅਸੀਂ ਫਰੀਦਕੋਟ ਵਿਖੇ ਖੜ੍ਹੇ ਹਾਂ, ਜਿੱਥੇ ਕਿ ਬਹੁਜਨ ਸਮਾਜ ਪਾਰਟੀ ਦੇ ਵਿੱਚ ਜਿਹੜੇ ਆਗੂ ਆ, ਵਰਕਰ ਆ, ਉਹਨਾਂ ਵੱਲੋਂ ਜਿਹੜੇ ਫਰੀਦਕੋਟ ਦੀ ਟਿਕਟ ਨੂੰ ਲੈ ਕੇ ਅਸਤੀਫੇ ਦਿੱਤੇ ਜਾਂਦੇ ਆ। ਤਾਂ ਇਸ ਤੋਂ ਪਹਿਲਾਂ ਵੀ ਦੋ ਜਿਹੜੇ ਵਰਕਰ ਸੀ, ਉਹਨਾਂ ਵੱਲੋਂ ਅਸਤੀਫੇ ਦਿੱਤੇ ਗਏ ਆ। ਅੱਜ ਪਰਮਜੀਤ ਕੌਰ ਮਾਨ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਉਹਨਾਂ ਵੱਲੋਂ ਵੀ ਜਿਹੜਾ ਅਸਤੀਫਾ ਦਿੱਤਾ ਜਾ ਰਿਹਾ। ਬੀਬੀ ਜੀ, ਕਿਸ ਗੱਲ ਨੂੰ ਲੈ ਕੇ ਤੁਸੀਂ ਅਸਤੀਫਾ ਦੇ ਰਹੇ ਹੋ?
ਵੀਰ ਜੀ, ਅਸੀਂ ਆਪਦੀ ਪਾਰਟੀ ਤੋਂ ਨਾਰਾਜ਼ ਹਾਂ, ਜਿਹੜੀ ਪਾਰਟੀ ਕਿ ਸਾਡੀ ਗਲਤ ਫੈਸਲੇ ਲੈਂਦੀ ਆ ਤੇ ਅੰਦਰ ਖਾਤੇ ਹੀ ਫੈਸਲੇ ਕੀਤੇ ਜਾਂਦੇ ਆ। ਸਾਡੀ ਕੋਈ ਮੀਟਿੰਗ 'ਚ ਖੁੱਲ੍ਹ ਕੇ, ਮਤਲਬ ਮੀਟਿੰਗ 'ਚ ਕਿਸੇ ਦੀ ਰਾਏ ਮਸ਼ਵਰਾ ਨਹੀਂ ਲਿਆ ਜਾਂਦਾ ਤੇ ਰਾਏ ਮਸ਼ਵਰੇ ਦੇ ਨਾਲ ਕੁਝ ਨਹੀਂ ਕਰਦੀ ਪਾਰਟੀ, ਅੰਦਰ ਖਾਤੇ ਆਪਣੇ ਫੈਸਲੇ ਦਿੰਦੀ ਹੈ। ਇਹ ਫੈਸਲੇ ਸਾਨੂੰ ਪਾਰਟੀ ਦੇ ਮਨਜ਼ੂਰ ਨਹੀਂ। ਇਸ ਕਰਕੇ ਅਸੀਂ ਆਪਣੀ ਬਹੁਜਨ ਸਮਾਜ ਪਾਰਟੀ ਤੋਂ ਨਾਰਾਜ਼ ਹਾਂ। ਇਸ ਕਰਕੇ ਅਸੀਂ ਸਾਰੇ ਅਸਤੀਫਾ ਦੇ ਰਹੇ ਹਾਂ। ਅਸਤੀਫੇ ਤੋਂ ਮਤਲਬ ਇਹ ਲੈ ਕੇ ਤੇ ਇਹ ਝੜੀ ਲੱਗ ਜਾਣੀ ਹੈ ਜੀ ਅਸਤੀਫਿਆਂ ਦੀ। ਸਾਡੇ ਸਾਰੇ ਵਰਕਰ ਨਾਰਾਜ਼ ਨੇ।
ਕਿੰਨੀ ਦੇਰ ਤੋਂ ਜਿਹੜਾ ਤੁਸੀਂ ਪਾਰਟੀ ਦੇ ਮੱਲਣ ਨਾਲ ਕੰਮ ਕਰ ਰਹੇ ਹੋ?
ਪਾਰਟੀ ਤੋਂ ਵੀਰ ਜੀ ਮੈਂ ਕੋਈ 2 ਕੁ ਸਾਲ ਤੋਂ ਪਾਰਟੀ ਦੇ ਨਾਲ ਚੱਲੀ ਹੋਈ ਹਾਂ, 2-3 ਸਾਲ ਤੋਂ। ਤੇ ਮਤਲਬ ਵੀ ਇਹਦੇ ਵਿੱਚ ਪਾਰਟੀ ਦੇ ਜਿਹੜੇ ਵਧੀਆ ਵਰਕਰ ਨੇ, ਉਹਨਾਂ ਦੀ ਜ਼ਿਆਦਾ ਅਣਗਹਿਲੀ ਕੀਤੀ ਜਾਂਦੀ, ਉਹਨਾਂ ਨੂੰ ਜ਼ਿਆਦਾ ਸੁਣਵਾਈ ਨਹੀਂ ਉਹਨਾਂ ਦੀ ਕੀਤੀ ਜਾਂਦੀ। ਤੇ ਜੋ ਵੀ ਚੋਰ ਠੱਗ ਲੱਗਦੇ ਹੈਗੇ ਪਾਰਟੀ ਦੇ ਵਿੱਚ ਜਾਂ ਧੋਖੇ ਧੜੀਆਂ ਕਰਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਚੱਕਿਆ ਜਾਂਦਾ ਤੇ ਜਿਹੜੇ ਇਮਾਨਦਾਰ ਬੰਦੇ ਆ, ਉਹਨਾਂ ਨੂੰ ਅਣਸੁਣਿਆ ਤੇ ਅਣਵੇਖਿਆ ਕੀਤਾ ਜਾਂਦਾ ਜੀ।
ਤੁਹਾਨੂੰ ਪਾਰਟੀ ਵੱਲੋਂ ਕੋਈ ਅਹੁਦੇ ਤੇ ਨਵਾਜਿਆ ਗਿਆ ਸੀਗਾ?
ਹਾਂਜੀ, ਮੈਨੂੰ ਮਹਿਲਾ ਵਿੰਗ ਦੀ ਪ੍ਰਧਾਨ ਤੇ ਨਵਾਜਿਆ ਗਿਆ ਸੀ।
ਹੁਣ ਜਿਹੜਾ ਤੁਸੀਂ ਅਸਤੀਫਾ ਦੇ ਦਿੱਤਾ ਕਿ ਦੇਣਾ ਹਜੇ?
ਨਹੀਂ, ਮੈਂ ਅਸਤੀਫਾ ਦੇ ਚੁੱਕੀ ਹਾਂ ਜੀ।
ਅੱਛਾ, ਕੋਈ ਉਹਨਾਂ ਵੱਲੋਂ ਤੁਹਾਨੂੰ ਕੋਈ ਹੋਰ ਗੱਲਬਾਤ ਤੇ ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ ਪਾਰਟੀ ਜਿਹੜੇ ਹੈੱਡ ਆਫਿਸ ਹੈ?
ਨਹੀਂ ਜੀ, ਹਜੇ ਕੋਈ ਗੱਲਬਾਤ ਨਹੀਂ ਹੋਈ। ਹਲੇ ਵੀ ਸਾਡੇ ਮਤਲਬ ਅਸਤੀਫਿਆਂ ਨੂੰ ਅਣਗਹਿਲਾ ਹੀ ਦੇਖਿਆ ਜਾਂਦਾ, ਅਣਗਹਿਲਾ ਹੀ ਕੀਤਾ ਜਾਂਦਾ ਤੇ ਅਸੀਂ ਫਿਰ ਇਸ ਪਾਰਟੀ ਤੋਂ ਇਸ ਕਰਕੇ ਹੀ ਅਸਤੀਫਾ ਲੈ ਰਹੇ ਹਾਂ।
ਤੇ ਜੇ ਗੱਲ ਕੀਤੀ ਜਾਵੇ, ਹੁਣ ਤੁਸੀਂ ਕਿਹੜੀ ਪਾਰਟੀ ਦੇ ਨਾਲ ਜੁਆਇਨਿੰਗ ਕਰੋਗੇ?
ਇਹ ਹਲੇ ਜੀ ਅਸੀਂ ਸੋਚਿਆ ਨਹੀਂ, ਜਿਵੇਂ ਵੀ ਸਰਕਾਰਾਂ ਚੱਲਦੀਆਂ ਫਿਰ ਸਾਨੂੰ ਜਿਹੜਾ ਠੀਕ ਲੱਗਿਆ ਅਸੀਂ ਉਸੇ ਦੇ ਨਾਲ ਹੀ ਚੱਲਾਂਗੇ, ਜਿਹੜਾ ਸਾਡੀ ਇੱਜ਼ਤ ਮਾਣ ਕਰੂਗਾ, ਸਾਡੇ ਮਤਲਬ ਸਾਡੀ ਗੱਲ ਸੁਣੂਗਾ ਤੇ ਸਮਾਜ ਦੇ ਨਾਲ ਚੱਲੂਗਾ ਜੀ, ਅਸੀਂ ਤਾਂ ਉਸੇ ਸਰਕਾਰ ਨਾਲ ਚੱਲਾਂਗੇ। ਇਹ ਨਹੀਂ ਹੈਗਾ ਨਾ ਸਾਨੂੰ ਕੋਈ ਆਪਣੇ ਵਿੱਚ ਹੈਗਾ ਵੀ ਅਸੀਂ ਕੁਛ ਲੈ ਦੇ ਕੇ ਕਰੀਏ ਜਾਂ ਕੁਛ ਵੀ ਕਰੀਏ। ਸਾਨੂੰ ਤਾਂ ਸਮਾਜ ਨਾਲ ਜਿਹੜੀ ਗਰੀਬੀ ਤਬਕੇ ਨੂੰ ਚੱਕਿਆ ਜਾਵੇ, ਜਿਵੇਂ ਨੌਕਰੀਆਂ ਬੱਚਿਆਂ ਨੂੰ ਦਿੱਤੀਆਂ ਜਾਣ ਜਾਂ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦਿੱਤਾ ਜਾਵੇ, ਹਸਪੀਟਲਾਂ ਦੇ ਵਿੱਚ ਮਤਲਬ ਜਿਵੇਂ ਲਾਈਨਾਂ ਲੰਬੀਆਂ ਲੰਬੀਆਂ ਹੁੰਦੀਆਂ ਨੇ, ਇਹਨਾਂ ਨੂੰ ਮਤਲਬ ਬਜ਼ੁਰਗਾਂ ਨੂੰ ਵੀ ਦੇਖਿਆ ਵੱਖਰਾ ਜਾਵੇ ਤੇ ਬੱਚਿਆਂ ਨੂੰ ਵੱਖਰਾ ਵੇਖਿਆ ਜਾਵੇ ਤੇ ਜਿਹੜੇ ਨੌਜਵਾਨ ਉਹਨਾਂ ਨੂੰ ਵੀ ਦੇਖਿਆ ਜਾਵੇ।
ਤਾਂ ਇਹ ਸਨ ਸਾਡੇ ਨਾਲ ਬੀਬੀ ਪਰਮਜੀਤ ਕੌਰ ਮਾਨ। ਤੇ ਇਸ ਤੋਂ ਪਹਿਲਾਂ ਜੇਕਰ ਅਸਤੀਫਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਕੁਲਦੀਪ ਸਿੰਘ ਵੀਰੇ ਵਾਲਾ, ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ, ਡੋਗਰ ਸਿੰਘ ਹਸਨ ਭੱਟੀ, ਉਹਨਾਂ ਨੇ ਵੀ ਜਿਹੜਾ ਅਸਤੀਫਾ ਦਿੱਤਾ ਤੇ ਤੀਜੀ ਲੜੀ ਦੇ ਵਿੱਚ ਬੀਬੀ ਪਰਮਜੀਤ ਕੌਰ ਮਾਨ ਹੈ। ਤੇ ਦੇਖਦੇ ਆ ਇਸ ਤੋਂ ਅੱਗੇ ਜਿਹੜੀ ਪਾਰਟੀ ਦੇ ਹੈੱਡ ਆਫਿਸ ਦੇ ਵਿੱਚ ਇਹਨਾਂ ਦੇ ਜਿਹੜੇ ਅਸਤੀਫੇ ਜਾਂਦੇ ਆ, ਕਿਸ ਤਰ੍ਹਾਂ ਇਹਨਾਂ ਨੂੰ ਗਾਈਡ ਕਰਦੇ ਆ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਨਾਲ ਰਿਲੇਟਡ ਹੋਣਗੇ। ਕੈਮਰਾਮੈਨ ਰਜਿੰਦਰ ਅਰੋੜਾ ਦੇ ਨਾਲ ਗੁਰਪ੍ਰੀਤ ਪੱਕਾ, Sanjh Punjab TV, ਫਰੀਦਕੋਟ।